ਸਵਾਗਤ ਹੈ ਜੀ ਤੁਸੀਂ ਦੇਖ ਰਹੇ ਹੋ ਨੂਜ ਪੰਜਾਬ ਦੀ ਚੈਨਲ ਮੈਂ ਹਾਂ ਜਗਰਾ ਸਿੰਘ ਗੱਲ ਮੋਗਾ ਪੁਲਿਸ ਨੂੰ ਅੱਜ ਵੱਡੀ ਸਫਲਤਾ ਹਾਸਲ ਹੋਈ ਜਦੋਂ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕਾਰਵਾਈ ਨੂੰ ਅਮਲ ਵਿੱਚ ਲਿਆਉਂਦੇ ਹੋਏ ਡੀਐਸਪੀ ਰਮਨਦੀਪ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਮੁੱਖ ਅਫਸਰ ਥਾਣਾ ਕੋਟਸੀਕਾ ਮੈਡਮ ਸਨੀਤਾ ਰਾਣੀ ਜੀ ਵੱਲੋਂ ਅੱਜ 2 ਕਿਲੋ 500 ਗ੍ਰਾਮ ਫਿਰਨ ਸਮੇਤ 2 ਪਿਸਟਲ ਅਤੇ 1 ਲੱਖ ਡਰੱਗ ਬਣੀ ਅਤੇ ਸੋਨੇ ਅਤੇ ਚਾਂਦੀ ਦੇ ਸਮਾਨ ਸਬੰਤ ਦੋਨੋਂ ਗ੍ਰਿਫਤਾਰ ਕਰ ਲਿਆ ਗਿਆ ਐਸਐਸਬੀ ਪੂਰੀ ਜਾਣਕਾਰੀ ਦਿੰਦੇ ਹੋਏ ਮਾਨਯੋਗ ਐਸਐਸਪੀ ਨੇ press conference ਲਈ ਕੀ ਕਿਹਾ ਆਉ ਤਨ ਨੂੰ ਸੁਣਾ ਦਿੰਦੇ ਹਾਂ ਦੇਖਦੇ ਰਹੋ ਨੂਰ ਪੰਜਾਬ ਦੀ ਚੰਨ ਅੱਗੇ ਦੀ ਅਪਡੇਟ ਲਈ ਫਿਰ ਮਿਲਾਂਗੇ ਤਦ ਤੱਕ ਲਈ ਆ ਗਿਆ ਬਸ ਬਸ ਧੰਨਵਾਦ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡਾਈਜੀ ਸਾਹਿਬ ਫਰੀਦਕੋਟ ਰੇਂਜ ਤੇ ਡਾਇਰੈਕਸ਼ਨ ਤੇ ਕੰਮ ਕਰਦੇ ਆ ਪੁਲਿਸ ਨੇ ਜਿਹੜੀ ਨਸ਼ੇ ਨੂੰ ਖਾਤਮੇ ਦੇ ਲਈ ਮੁਹਿੰਮ ਚਲਾਈ ਹੈ ਉਹਦੇ ਤਹਿਤ ਕੱਲ ਮੋਗਾ ਪੁਲਿਸ ਦੀ ਥਾਣਾ ਕੋਟਿਸੇਖਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ ਆ ਸਾਰਾ ਆਪਰੇਸ਼ਨ ਐਸਪੀ ਸਪੈਸ਼ਲ ਕ੍ਰਾਈਮ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਧਰਮਕੋਟ ਤੇ ਐਸਐਚਓ ਕੋਟਿਸੇਖਾਂ ਦੀ ਟੀਮ ਨੇ ਐਗਜ਼ੀਕਿਊਟ ਕੀਤਾ ਹੈ ਇਹਦੇ ਤਹਿਤ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕੀ ਅਕਿਊਜ਼ਡ ਮੁਮਤਾਜ਼ ਕੋਰ ਪਤਨੀ ਅੰਗਰੇਜ਼ ਸਿੰਘ ਜਿਹਦਾ ਘਰ ਚੀਮਾ ਰੋਡ ਕੋਟੀ ਸੇਖਾਂਚ ਹੈਗਾ ਉੱਥੇ ਬਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਡਰਗ ਮਨੀ ਵਗੈਰਾ ਹੈਗੇ ਕ੍ਰੈਡੀਬਲ ਇਨਫੋਰਮੇਸ਼ਨ ਹੈਗੀ ਸੀ ਉਹਦੇ ਬੇਸਿਸ ਤੇ ਪੁਲਿਸ ਟੀਮ ਨੇ ਉੱਥੇ ਜਦੋਂ ਰੇਡ ਕੀਤੀ ਡਿਊਰਿੰਗ ਸਰਚ ਉੱਥੋਂ 2 ਕਿਲੋ 500 ਗ੍ਰਾਮ ਹੈਰੋਇਨ 2 ਦੇਸੀ ਪਿਸਟਲ 32 ਬੋਰ ਤੇ 1 ਲੱਖ ਰੁਪਏ ਡਰਗ ਮਨੀ ਤੇ ਸੋਨੇ ਚਾਂਦੀ ਦੇ ਜਿਹੜੇ ਜੁਐਲਰੀ ਹੈਗੀ ਉਹ ਬਰਾਮਦ ਹੋਈ ਹੈ ਇਹਦੇ ਵਿੱਚ ਦੋ ਅਕਿਊਜ਼ਡ ਮੌਕੇ ਤੇ ਫੜ ਲਏ ਗਏ ਨੇ ਮੁੰਤਾਜ਼ گور ਤੇ ਉਹਦੀ ਬੇਟੀ ਕਿਰਨ گور ਇਸ ਤੋਂ ਇਲਾਵਾ ਜਿਹੜੀ ਤਫਤੀਸ਼ ਤੋਂ ਗੱਲ ਸਾਹਮਣੇ ਆਈ ਸੀ ਤੇ ਸਿਗਰਟ ਇਨਫੋਰਮੇਸ਼ਨ ਤੋਂ ਗੱਲ ਪਤਾ ਲੱਗੀ ਸੀ ਤਿੰਨ ਅਕਿਊਜ਼ਡ ਹੋਰ ਇਸ ਕੇਸ ਦੇ ਵਿੱਚ ਇਨਵੋਲਵ ਹੈਗੇ ਨੇ ਉਹਨਾਂ ਤੇ ਵੀ ਬਾਈ ਨੇਮ ਐਫਆਈਆ ਰਿਸਟਰ ਕੀਤੀ ਗਈ ਹੈ ਉਹਨਾਂ ਨੂੰ ਪਾਲਣ ਲਈ ਜਿਹੜੀ ਵੱਖਰੀ ਵੱਖਰੀ ਪੁਲਿਸ ਦੀਆਂ ਟੀਮਾਂ ਨੇ ਉਹ ਰੇਡ ਕਰ ਰਹੀ ਹੈ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਤੇ ਆ ਜਿਹੜੀ ਪੂਰੀ ਹੈਗੀ ਡਰਗ ਦੀ ਸਪਲਾਈ ਚੇਨ ਇਨੂੰ ਪੂਰਾ ਜਿਹੜਾ ਹੈ ਖਤਮ ਕਰ ਦਿੱਤਾ ਜਾਊਗਾ। ਸਵਾ ਮਾਂ ਬੇਟੀ ਦੇ ਨਾਲ ਕੋਈ ਹੋਰ ਵੀ ਇਹਨਾਂ ਦਾ ਪਰਿਵਾਰਕ ਮੈਂਬਰ ਹੈ ਸਰ? ਹਾਂ ਜੀ ਇਹ ਕਿਨਾਂ ਦਾ ਬੇਟਾ ਹੈ ਤੇ ਇਹ ਕਿਨਾਂ ਦਾ ਭਤੀਜਾ ਇਹ ਕਿ ਉਹਨਾਂ ਦਾ ਹੋਰ ਸਾਥੀ ਹੈ ਤੇ ਉਹਨਾਂ ਦੇ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਹਨ। ਕਿਸ ਤਰ੍ਹਾਂ ਦਾ ਕੰਮ ਕਰ ਰਹੇ ਜੀ? ਕਿੰਨੀ ਦੇਰ ਤੋਂ ਕੰਮ ਕਰ ਰਹੇ ਜੀ? ਇਹ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਥੋੜੇ ਟਾਈਮ ਤੋਂ ਕੰਮ ਕਰ ਰਹੇ ਨੇ ਇਹ। ਸਰ 2.5 ਕਿਲੋ ਹਰਨਦੀ ਰਿਕਵਰੀ ਬਹੁਤ ਵੱਡੀ ਹੈ। ਕਿੱਥੋਂ ਸਰ ਸਪਲਾਈ ਹੋਈ ਆ ਕੀ ਇਹਦੇ ਸਰ ਲਿੰਕ ਸਰ? ਉਹ ਜਿਹੜੀ ਹੈ ਹਜੇ ਤੱਕ ਦੀ ਪੁੱਛੀ ਇਸ ਤੇ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਦੇ ਨਾਲ ਜਿਹੜੇ ਤਿੰਨ ਅਸੋਸੀਏਟਸ ਹੈਗੇ ਨੇ ਇਹ ਵੀ ਇਨਵੋਲਵ ਹੈਗੇ ਬਾਕੀ ਆ ਜਿਨ੍ਹਾਂ ਦਾ ਪੂਲਸ ਰਿਵਾਰਡ ਹਾਸਿਲ ਕਰਕੇ ਤੇ ਹੋਰ ਡੰਗਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਵਿੱਚ ਫੋਰਵਰਡ ਤੇ ਬੈਕਵਰਡ ਲਿੰਕੇਜ ਤੇ ਹੋਰ ਜਿਹੜੇ ਵੀ ਦੋਸ਼ੀ ਇਨਵੋਲ ਹੋਣਗੇ ਉਹਨਾਂ ਦੇ ਸਾਰਿਆਂ ਦੇ ਬਣਦੀ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਊਗੀ ਇੱਕ ਇਹਨਾਂ ਦਾ ਬੇਟਾ ਹੈ ਤੇ ਇੱਕ ਇਹਨਾਂ ਦਾ ਰਿਸ਼ਤੇਦਾਰ ਹੈ ਤੇ ਇੱਕ ਇਹਨਾਂ ਦੇ ਬੇਟੇ ਦਾ ਅਸੋਸੀਏਟ ਹੈ ਕਰ ਮਾਂਬੇੜੀ ਦੇ ਬਾਰੇ ਲੋੜੇ ਮਾਂਬੇੜੀ ਕਰਦੇ ਨਹੀਂ ਹਜੇ ਤੱਕ ਕੋਈ ਪਹਿਲਾ ਦਾ ਮਾਮਲਾ ਸਾਹਮਣੇ ਨਹੀਂ ਆਇਆ। ਪਰ ਕਵਰੀ ਇੱਕ ਵਾਰੀ ਦੁਬਾਰਾ ਬਰੀਫ ਕਰਦੇ। ਟੋਟਲ 2 ਕਿਲੋ 500 ਗ੍ਰਾਮ ਹੈਰੋਇਨ 1 ਲੱਖ ਰੁਪਏ ਡਰਗ ਮਨੀ 2 ਦੇਸੀ ਪਿਸਟਲ 32 ਬੋਰ ਤੇ ਸੋਨੇ ਤੇ ਚਾਂਦੀ ਦੇ ਜਿਹੜੇ ਜੁਐਲਰੀ ਹੁੰਦੀ ਹੈ ਉਹ ਵੀ ਇਹਨਾਂ ਦੇ ਘਰੋਂ ਮਿਲੀ ਹੈ। ਸਰ ਜਿਹੜੇ ਤੈਨੂੰ ਹੋਰ ਆਗੇ ਨੇ ਉਹਨਾਂ ਦੇ ਫੈਮਲੀ ਮੈਂਬਰ ਹੀ ਹੈ ਜਾਂ ਕੋਈ ਹੋਰ ਇਹਨਾਂ ਦੇ ਵਿੱਚੋਂ ਦੋ ਇਹਨਾਂ ਦੇ ਫੈਮਲੀ ਮੈਂਬਰ ਹੀ ਨੇ ਤੇ ਇੱਕ ਹੋਰ ਇਹਨਾਂ ਦਾ ਅਸੋਸੀਏਟ ਹੈ। ਸਰਦੂਫੋ ਲੋ ਹਰ ਵਕਤ ਇਹਨਾਂ ਕਰਕਵਰੀ ਪਰ ਹੀ ਫੜੀ ਜਾਂਦੀ ਵੱਡੀ ਮਾਤਰਾ ਦੇ ਵਿੱਚ ਕਿ ਕਿੱਥੋਂ ਲੈ ਕੇ ਆਉਂਦੇ ਉਹਦੇ ਦੀ ਰੋਕ ਨਹੀਂ ਕੀਤੀ ਜਾ ਸਕਦੀ ਜਿੰਨੇ ਵੀ ਮਾਮਲੇ ਹੁਣ ਤੱਕ ਦਰਜ ਹੋਏ ਆ ਉਹਨਾਂ ਦੇ ਸਾਰਿਆਂ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਤੱਕ ਗਏ ਹਾਂ ਉਹਦੇ ਵਿੱਚ ਦੋਸ਼ੀ ਹੋਰ ਵੀ ਨਾਮਜ਼ਦ ਹੋਏ ਨੇ ਜਿਹੜੇ ਫੜੇ ਵੀ ਜਾ ਰਹੇ ਨੇ ਕੰਟੀਨਿਊਸਲੀ ਤੇ ਉਹਨਾਂ ਤੋਂ ਹੋਰ ਬਰਾਮਦਗੀਆਂ ਵੀ ਹੋ ਰਹੀਆਂ ਨੇ ਤੇ ਬਾਕੀ ਜਿਹੜਾ ਇਹਦਾ ਸਪਲਾਈ ਚੇਨ ਹੈ ਉਹਨੂੰ ਪੂਰੇ ਨੂੰ ਅਸੀਂ ਖਤਮ ਕਰਨ ਲਈ ਕੰਟੀਨਿਊਸ 24/7 ਐਫਰਟਸ ਕਰ ਰਹੇ ਹਾਂ ਦੇ ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੀ ਆ ਨਸ਼ੇ ਦੇ ਖਾਤਮੇ ਦੀ ਮੁਹਿੰਮ ਚੱਲੀ ਹੈ ਤੁਸੀਂ ਵੇਖਿਆ ਉਹਨੇ ਡੇਲੀ ਸਾਡੇ ਜਿਹੜੇ ਟਾਰਗੇਟਡ ਆਪਰੇਸ਼ਨਸ ਨੇ ਰੇਡਸ ਨੇ ਉਹ ਚੱਲ ਰਹੀਆਂ ਨੇ ਸਾਡੇ ਕੋਲ ਬੰਦੇ ਕਾਫੀ ਸਾਰੇ ਆਈਡੈਂਟੀਫਾਈ ਅਸੀਂ ਕਿਤੇ ਹੋਏ ਆ ਜਿਨ੍ਹਾਂ ਤੇ ਸਾਡੀ ਨਿਗਾਹ ਹੈਗੀ ਹੈ ਤੇ ਉਹਨਾਂ ਤੇ ਵੀ ਸਾਡੀ ਰੇਡਸ ਜਿਹੜੀ ਹੈ ਉਹ ਕੰਟੀਨਿਊਸ ਚੱਲ ਰਹੀ ਹੈ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੱਡੇ ਡਰੱਗਸ ਦੇ ਸਮਗਲਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਅਸਲਾ ਲਾਇਸੈਂਸੀ ਸੀ ਜਾਂ ਨਹੀਂ ਨਹੀਂ ਜੀ ਆ ਇਲੀਗਲ ਹੋਏਗਾ ਸਰ ਇੱਕ ਇੱਕੋ ਇਥੋਂ ਦਾ ਜਿਹੜੀ ਰਿਕਵਰੀ ਜਿਹੜੀ ਹੋਈ ਆ ਸਰ ਇਹਨਾਂ ਦੇ ਘਰੋਂ ਹੀ ਆ ਜਾਂ ਬਾਹਰੋਂ ਕਿਤੇ ਸਰ ਹੋਈ ਆ ਆ ਸਰ ਇਹਨਾਂ ਦੇ ਘਰੋਂ ਹੀ ਹੋਈ ਆ ਰਿਕਵਰੀ ਇਸ ਲਈ ਪਤਾ ਲੱਗਿਆ ਕਿੱਥੋਂ ਆ ਗਿਆ ਇਸ ਦੀ ਉਹ ਇਹਨਾਂ ਦੀ ਆਜ ਪੁਲਿਸ ਰਿਪੋਰਟ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਇਸ ਮੁਕਦਮੇ ਦੇ ਵਿੱਚ ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਹੋਰ ਜ਼ਿਆਦਾ ਅਬ ਸਾਰਾ ਮਾਮਲਾ ਕਲੀਅਰ ਹੋ ਜੂਗਾ ਬਾਕੀ ਅਸੀਂ ਟੈਕਨੀਕਲੀ ਵੀ ਇਹਨਾਂ ਦੇ ਫੋਨ ਵੀ ਐਨਾਲਿਸਿਸ ਕਰ ਰਹੇ ਹਾਂ ਸਰ ਇਹ ਬਾਕੀ ਬਾਰੇ ਜਦੋਂ ਜਾਣਕਾਰੀ ਮਿਲੀ ਕਿੰਨੀ ਪ੍ਰੋਪਰਟੀ ਇਹਨਾਂ ਦੀ ਕੀ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਚ ਕਲੀਅਰ ਹੋ ਜਾਊਗਾ ਇਹਨਾਂ ਦਾ ਪੁਲਿਸ ਰਿਵਾਰਡ ਹਾਸਿਲ ਹੋਣ ਤੋਂ ਬਾਅਦ ਲੱਗਦਾ ਕਿ ਜਿੰਨੀ ਗੱਗਰੀ ਬਹੁਤ ਵੱਡੀ ਰਿਕਵਰੀ ਆ ਹੈਵੀ ਰਿਕਵਰੀ ਆ ਤੇ ਇਸ ਤੋਂ ਲੱਗਦਾ ਕਿ ਜਿਹੜਾ ਨਸ਼ਾ ਇਹਨਾਂ ਨੇ ਲਿਆਂਦਾ ਜਾਂ ਸਪਲਾਈ ਕਰਮ ਜੱਲੇ ਸੀਗੇ ਉਸ ਤੋਂ ਹੀ ਇਹਨਾਂ ਨੇ ਜਿਹੜੀ ਆਪਣੀ ਪ੍ਰੋਪਰਟੀ ਬਣਾਈ ਹੋਈ ਹੈ ਤੇ ਪੁਲਸ ਵੱਲੋਂ ਵੀ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਬਲਡੋਜ਼ਰ ਰਾਹੀਂ ਘਰ ਤੋੜੇ ਜਾ ਰਹੇ ਇਹਨਾਂ ਦੀ ਜਿਹੜੀ ਵੀ ਪ੍ਰੋਪਰ ਉਹ ਅਸੀਂ ਅਟੈਚ ਕਰਾਵਾਂਗੇ ਫਿਰ ਜਦੋਂ ਇਹਨਾਂ ਨੂੰ ਕਨਵਿਕਸ਼ਨ ਹੋ ਜੂਗੀ ਫਿਰ ਇਹਨਾਂ ਦਾ ਅਸੀਂ ਫੋਰਚੂਰ ਕਰਾਵਾਂਗੇ ਸਰ ਇੱਕ ਤੜਲੇ ਤੋਂ ਫਰੋਜਪੁਰ ਜ਼ਿਲ੍ਹੇ ਤੋਂ ਕੋਟੇ ਸੇਖਾਂ ਪਿਕਿੰਗ ਦੇ ਤੋਂ ਰਹਿ ਰਹੇ ਨੇ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਡਿਊਰਿੰਗ ਮਤਲਬ ਰਿਮਾਂਡ ਜਦੋਂ ਇਹਨਾਂ ਦੀ ਪੁਛੀਸ਼ ਹੋਗੀ ਕਲੀਅਰ ਹੋ ਜਾਊਗਾ ਕਿੰਨਾ ਟਾਈਮ ਹੋ ਗਿਆ ਐਗਜ਼ੈਕਟ ਦੱਸ ਦੇਣੀ ਹੈ ਤੁਹਾਨੂੰ ਸਰ ਪਤਾ ਲੱਗਾ ਇਹਨਾਂ ਨੇ ਸਪਲਾਈ ਕਿੱਥੇ ਕਰਨੀ ਸੀ ਉਹ ਸਾਰਾ ਹੁਣ ਪੁਲਿਸ ਰਿਮਾਂਡ ਚ ਪਤਾ ਲੱਗ ਜਾਊਗਾ ਬਾਕੀ ਜਿਹੜੇ ਹੋਰ ਅਸੋਸੀਏਟ ਹੈਗੇ ਉਹਨਾਂ ਦੀ ਅਰੈਸਟ ਤੋਂ ਬਾਅਦ ਪਤਾ ਲੱਗੇ ਉਹ ਡੂੰਗਾਈ ਨਾਲ ਜਦੋਂ ਇਹਨਾਂ ਦੀ ਪੁਛੀਸ਼